ਪਰਸ਼ੋ ਇੱਕ ਲੜਕੀ ਫੜੀ ਗਈ ਐ ਬਠੰਡੇ ਦੀ ਹੌਲਦਾਰ ਉਹ ਕੁੜੀ ਐ 6 ਉਹਦੇ ਕੋ ਗੱਡੀਆਂ ਨਿਕਲੀਆਂ 6 ਥਾਰ ਗੱਡੀ 'ਚ ਘੁੰਮਦੀ ਰੰਧਾਵਾ ਸਾਹਿਬ ਤੁਸੀਂ ਡਿਪਟੀ ਚੀਫ ਮਿਸਟਰ ਰਹੇ ਥਾਰ ਗੱਡੀ 50 ਲੱਖ ਦੀ ਉਹਨੇ ਘੜੀ ਲਾਈ ਐ ਰੋਲੈਕਸ ਦੀ ਤੇ ਦਸ ਸਾਲਾਂ ਦੀ ਮੈਨੂੰ ਪਤਾ ਲੱਗਾ 8-7 ਸਾਲ ਦੀ ਇਸ ਵਪਾਰ ਵਿੱਚ ਤੇ ਉਹਦੀਆਂ ਤਾਰ ਬਹੁਤ ਵੱਡੇ ਅਫਸਾਨੇ ਵੀ ਲੱਦੀਆਂ ਨੇ ਤੇ ਇਹਨਾਂ ਦੇ ਦੋ ਮੰਤਰੀਆਂ ਨੇ ਵੀ ਰਲਦੀਆਂ ਇਹ ਅਸੀਂ ਇਹ ਇਸ ਸਟੇਜ ਤੋਂ ਮੰਗ ਕਰਾਂਗੇ ਸੁਲਤਾਨਪੁਰ ਲੋਧੀ ਸਾਹਿਬ ਤੋਂ ਕਿ ਇਨਵੈਸਟੀਗੇਸ਼ਨ ਇਸ ਲੜਕੀ ਦੀ ਪੰਜਾਬ 'ਚ ਨਹੀਂ ਹੋਣੀ ਕਿਸੇ ਨੇ ਇਹਨੂੰ ਕੁਝ ਨਹੀਂ ਦੇਖਣਾ ਡਰਾਮਾ ਰਚਾਇਆ ਜਦੋਂ ਵੇਖਿਆ ਰੌਲਾ ਪੈ ਗਿਆ ਕਹਿੰਦੇ ਨੌਕਰੀਆਂ ਕੱਢ ਦਿੱਤਾ ਇਹਦੀ ਇਨਵੈਸਟੀਗੇਸ਼ਨ ਜਿਹੜੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ NIA ਇਹ ਲੜਕੀ ਉਹਨੂੰ ਦੇਣੀ ਚਾਹੀਦੀ ਉਹਨਾਂ ਨੂੰ ਇਨਵੈਸਟੀਗੇਟ ਕਰਕੇ ਪੰਜਾਬ ਪੁਲਿਸ ਦੇ ਨਾਲ ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਤੇ ਜਿਹੜਾ ਹੋਰ ਬਹੁਤ ਸਾਰੇ ਲੋਕ ਹੈ ਨੇ ਉਹਨਾਂ ਨਾਲ ਜਿਹਦੇ ਨਾਲ ਇਹ ਤਾਰਾ ਲੜਕੀ ਦੀਆਂ ਜੁੜਦੀਆਂ ਨੇ ਇਹਨਾਂ ਨੂੰ ਪਰਦਾ ਫਾਸ਼ ਹੋਣਾ ਚਾਹੀਦਾ ਮੇਰਾ ਇਹ ਮੰਨਣਾ ਮੇਰੇ ਵੀਰੋ ਪੰਜਾਬ 'ਚ ਜਿੰਨੀ ਗੁੰਡਾਗਰਦੀ ਹੋ ਰਹੀ ਹੈ ਦੀਪ ਕਮਲ ਜੀ ਸਾਡਾ ਵਾਸ ਚੱਲੇ ਤੇ ਮੈਂ ਕਹਿੰਦਾ ਪੰਜਾਬ ਪੁਲਿਸ ਨੂੰ ਡਿਸਬੈਂਟਲ ਕਰਨ ਦਾ ਟਾਈਮ ਆ ਗਿਆ ਡਿਸਪੈਂਟਲ ਕਰ ਪਰਸ਼ੋ ਇੱਕ ਲੜਕੀ ਫੜੀ ਗਈ ਐ ਬਠਿੰਡੇ ਦੀ ਹੌਲਦਾਰ ਉਹ ਕੁੜੀ ਐ 6 ਉਹਦੇ ਕੋ ਗੱਡੀਆਂ ਨਿਕਲੀਆਂ 6 ਥਾਰ ਗੱਡੀ 'ਚ ਘੁੰਮਦੀ ਰੰਧਾਵਾ ਸਾਹਿਬ ਤੁਸੀਂ ਡਿਪਟੀ ਚੀਫ ਮਿਸਟਰ ਰਹੇ ਥਾਰ ਗੱਡੀ 50 ਲੱਖ ਦੀ ਉਹਨੇ ਘੜੀ ਲਾਈ ਐ ਰੋਲੈਕਸ ਦੀ ਤੇ ਦਸਾਂ ਸਾਲਾਂ ਦੀ ਮੈਨੂੰ ਪਤਾ ਲੱਗਾ 8-7 ਸਾਲ ਦੀ ਇਸ ਵਪਾਰ ਵਿੱਚ ਤੇ ਉਹਦੀਆਂ ਤਾਰ ਬਹੁਤ ਵੱਡੇ ਅਫਸਰਾਂ ਨੇ ਵੀ ਰਲਦੀਆਂ ਨੇ ਤੇ ਇਹਨਾਂ ਦੇ ਦੋ ਮੰਤਰੀਆਂ ਨੇ ਵੀ ਰਲਦੀਆਂ ਇਹ ਅਸੀਂ ਇਹ ਇਸ ਸਟੇਜ ਤੋਂ ਮੰਗ ਕਰਾਂਗੇ ਸੁਲਤਾਨਪੁਰ ਲੋਧੀ ਸਾਹਿਬ ਤੋਂ ਕਿ ਇਨਵੈਸਟੀਗੇਸ਼ਨ ਇਸ ਲੜਕੀ ਦੀ ਪੰਜਾਬ 'ਚ ਨਹੀਂ ਹੋਣੀ ਕਿਸੇ ਨੇ ਇਹਨੂੰ ਕੁਝ ਨਹੀਂ ਦੇਖਣਾ ਡਰਾਮਾ ਰਚਾਇਆ ਜਦੋਂ ਵੇਖਿਆ ਰੌਲਾ ਪੈ ਗਿਆ ਕਹਿੰਦੇ ਨੌਕਰੀਆਂ ਕੱਢ ਦਿੱਤਾ ਇਹਦੀ ਇਨਵੈਸਟੀਗੇਸ਼ਨ ਜਿਹੜੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ NIA ਇਹ ਲੜਕੀ ਉਹਨੂੰ ਦੇਣੀ ਚਾਹੀਦੀ ਉਹਨਾਂ ਨੂੰ ਇਨਵੈਸਟੀਗੇਟ ਕਰਕੇ ਪੰਜਾਬ ਪੁਲਿਸ ਦੇ ਨਾਲ ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਤੇ ਜਿਹੜਾ ਹੋਰ ਬਹੁਤ ਸਾਰੇ ਲੋਕ ਹੈ ਨੇ ਉਹਨਾਂ ਨਾਲ ਜਿਹਦੇ ਨਾਲ ਇਹ ਤਾਰਾ ਲੜਕੀ ਦੀਆਂ ਜੁੜਦੀਆਂ ਨੇ ਇਹਨਾਂ ਨੂੰ ਪਰਦਾ ਫਾਸ਼ ਹੋਣਾ ਚਾਹੀਦਾ ਮੇਰਾ ਇਹ ਮੰਨਣਾ ਮੇਰੇ ਵੀਰੋ ਪੰਜਾਬ 'ਚ ਜਿੰਨੀ ਗੁੰਡਾਗਰਦੀ ਹੋ ਰਹੀ ਹੈ ਦੀਪ ਕਮਲ ਜੀ ਸਾਡਾ ਵਾਸ ਚੱਲੇ ਤੇ ਮੈਂ ਕਹਿੰਦਾ ਪੰਜਾਬ ਪੁਲਿਸ ਨੂੰ ਡਿਸਬੈਂਟਲ ਕਰਨ ਦਾ ਟਾਈਮ ਆ ਗਿਆ ਡਿਸਪੈਂਟਲ ਕਰ